ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਚੌਥਾ। ਜਿਨ ਹਰਿ ਹਿਰਦੈ ਨਾਮ ਨ ਵਸਿਓ, ਤਿਨ ਮਾਤ ਕੀਜੈ ਹਰ ਬਾਂਝਾ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਪਿਆਰੀ ਸਾਧ ਸੰਗਤ ਵੱਡੇ ਭਾਗ ਹਨ। ਜੁਗੋ ਜੁਗ ਅਟਲ ਗਿਆਨ ਸਮੁੰਦਰ ਬਾਣੀ ਦੇ ਬੋਹਿਥ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ, ਹਜ਼ੂਰ ਪਾਤਸ਼ਾਹ ਜੀਆਂ ਦੇ ਅੰਮ੍ਰਿਤ ਵੇਲੇ ਦੇ ਦੀਵਾਨ ਦੇ ਵਿੱਚ ਪਹੁੰਚ ਕੇ ਹਾਜ਼ਰੀਆਂ ਭਰਦੇ ਆਪ ਸੰਗਤਾਂ ਲਾਹੇ ਪ੍ਰਾਪਤ ਕਰਦੇ ਹੋ। ਬਹੁਤ ਵੱਡਿਆਂ ਭਾਗਾਂ ਵਾਲੇ ਹੋ। ਸਤਿਗੁਰਾਂ ਨੇ ਕਿਰਪਾਲਤਾ ਕੀਤੀ ਹੈ। ਅੰਮ੍ਰਿਤ ਵੇਲੇ ਤੋਂ ਤਖਤਾਂ ਤੇ ਸੁਸ਼ੋਭਿਤ ਹੋ ਕੇ ਦੀਦਾਰ ਬਖਸ਼ਦੇ ਹੋਇਆਂ ਅੱਜ ਦੇ ਜੋ ਅੰਮ੍ਰਿਤ ਬਚਨ ਮੁਖ ਵਾਕ ਬਖਸ਼ੇ ਹਨ, ਗਿਆਨ ਦਾ ਉਪਦੇਸ਼ ਦੇਣ ਲਈ ਆਪਣੀਆਂ ਬਖਸ਼ਿਸ਼ਾਂ ਕਰਨ ਦੇ ਲਈ ਜੋ ਰਹਿਮਤ ਕਰਦੇ ਹਨ, ਆਓ ਪਿਆਰ ਨਾਲ ਕੁਝ ਕੁ ਮਿੰਟਾਂ ਲਈ ਗੁਰੂ ਚਰਨਾਂ 'ਚ ਮਨ ਦੀ ਇਕਾਗਰਤਾ ਕਰਦੇ ਹੋਏ ਸਤਿਗੁਰਾਂ ਦੇ ਬਖਸ਼ੇ ਹੋਏ ਸ੍ਰੀ ਮੁਖ ਵਾਕ ਦੀ ਵਿਚਾਰ ਨਾਲ ਜੁੜਨ ਦੇ ਲਈ ਰਸਨਾ ਪਵਿੱਤਰ ਕਰੀਏ, ਪਿਆਰ ਨਾਲ ਉਚਾਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ ਜੀ। ਜੈਤਸਰੀ ਮਹੱਲਾ ਚੌਥਾ। ਪਾਤਸ਼ਾਹ ਦੇ ਪਾਵਨ ਅੰਗ ਛੇ ਸੌ ਸਤਾਨਵੇਂ ਤੇ ਸ਼ਬਦ ਦੀ ਆਰੰਭਤਾ ਹੈ। ਜੈਤਸਰੀ ਰਾਗ ਦੇ ਵਿੱਚ ਚੌਥੇ ਗੁਰੂ ਨਾਨਕ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਮੁਖਵਾਕ ਹੈ। ਜਿਨ ਹਰ ਹਿਰਦੈ ਨਾਮ ਨ ਵਸਿਓ, ਤਿਨ ਮਾਤ ਕੀਜੈ ਹਰ ਬਾਂਝਾ। ਸਤਿਗੁਰਾਂ ਨੇ ਜਿਹੜੇ ਨਾਮ ਤੋਂ ਵਿਹੂਣੇ ਹਨ, ਨਾਮ ਤੋਂ ਵਾਂਝੇ, ਪ੍ਰਭੂ ਭਗਤੀ ਨਾ ਕਰਨ ਵਾਲੇ ਸੰਸਾਰ ਦੇ ਵਿੱਚ ਲੋਕ ਹਨ, ਉਹਨਾਂ ਦੇ ਪ੍ਰਤੀ ਸਤਿਗੁਰੂ ਪਾਤਸ਼ਾਹ ਇਹ ਬਚਨ ਕੀਤਾ ਹੈ ਕਿ ਉਹਨਾਂ ਦੀਆਂ ਮਾਵਾਂ ਨੂੰ ਬਾਂਝ ਰਹਿਣਾ ਚਾਹੀਦਾ ਸੀ, ਭਾਵ ਕਿ ਆਪਣੇ ਪੁੱਤਰਾਂ ਨੂੰ ਜਨਮ ਨਹੀਂ ਸੀ ਦੇਣਾ ਚਾਹੀਦਾ, ਕਿਉਂਕਿ ਉਹਨਾਂ ਨੂੰ ਇਹ ਸਿੱਖਿਆ ਨਹੀਂ ਦਿੱਤੀ, ਇਹ ਗੱਲ ਦੀ ਸੋਝੀ ਨਹੀਂ ਕਰਾਈ ਕਿ ਤੁਸੀਂ ਪ੍ਰਭੂ ਪ੍ਰਭੂ ਭਗਤੀ ਕਰੋ, ਨਾਮ ਜਪੋ, ਪਰਮੇਸ਼ਰ ਦੇ ਪਿਆਰ ਵਿੱਚ ਨਹੀਂ ਜੋੜਿਆ।
ਜਦੋਂ ਆਪਾਂ ਇਹਨਾਂ ਗੱਲਾਂ ਦੀ ਵਿਚਾਰ ਕਰਦੇ ਹਾਂ ਕਿ ਮਹਾਰਾਜ ਮਾਂ ਨੂੰ ਇਹ ਕਿਉਂ ਕਹਿੰਦੇ ਹਨ, ਸਤਿਗੁਰੂ ਪਾਤਸ਼ਾਹ ਬਾਣੀ ਦੇ ਵਿੱਚ ਇਸ ਗੱਲ ਦਾ ਸਪਸ਼ਟ ਨਿਰਣਾ ਕਰਦੇ ਨੇ, ਗੁਰਦੇਵ ਮਾਤਾ, ਗੁਰਦੇਵ ਪਿਤਾ। ਬੱਚੇ ਦਾ ਜਿਹੜਾ ਪਹਿਲਾ ਗੁਰੂ ਹੈ ਉਹ ਮਾਂ ਹੈ। ਜਿਹੜੀ ਸਿੱਖਿਆ ਲੈਣੀ ਹੁੰਦੀ ਹੈ ਮਾਂ ਤੋਂ ਬੱਚਾ ਲੈਂਦਾ ਹੈ। ਮਾਂ ਹੀ ਆਪਣਾ ਸੀਰ ਝੁਕਾਉਂਦੀ ਹੋਈ ਜਨਮ ਦੇ ਕੇ ਬੱਚੇ ਨੂੰ ਦੱਸਦੀ ਹੈ, ਇਹ ਤੇਰਾ ਪਿਤਾ ਹੈ, ਇਹ ਤੇਰਾ ਭਰਾ ਹੈ, ਇਹ ਤੇਰੀ ਭੈਣ ਹੈ, ਇਹ ਤੇਰਾ ਚਾਚਾ ਲੱਗਦਾ ਹੈ, ਇਹ ਤੇਰਾ ਤਾਇਆ ਲੱਗਦਾ ਹੈ। ਸਾਰੀਆਂ ਗੱਲਾਂ ਬੱਚਾ ਮਾਂ ਦੇ ਕੋਲੋਂ ਸਿੱਖਦਾ ਹੈ। ਇਹ ਵੀ ਹੁੰਦਾ ਹੈ ਕਿ ਮਾਂ ਦਾ ਜਿਹੜਾ ਸੰਜੋਗ ਹੈ ਬੱਚੇ ਦੇ ਨਾਲ ਬਾਹਲਾ ਜ਼ਿਆਦਾ ਗੂੜ੍ਹਾ ਹੈ। ਜਦੋਂ ਆਪਾਂ ਪੁਰਾਤਨ ਇਤਿਹਾਸਾਂ ਨੂੰ ਵੀ, ਹਿਸਟਰੀਆਂ ਨੂੰ ਪੜ੍ਹਦੇ ਹਾਂ ਤਾਂ ਇਹ ਗੱਲ ਸਮਝ ਆਉਂਦੀ ਹੈ, ਬੱਚੇ ਜਦੋਂ ਉਦਰ ਦੇ ਵਿੱਚ ਮਾਂ ਦੇ ਗਰਭ ਵਿੱਚ ਹੁੰਦੇ ਨੇ, ਉਦੋਂ ਵੀ ਮਾਂ ਦਾ ਜਿਹੜਾ ਸੁਭਾਅ ਹੁੰਦਾ ਹੈ ਉਹ ਸੁਭਾਅ ਵੀ ਬੱਚੇ ਉੱਤੇ ਅਸਰ ਕਰਦਾ ਹੈ। ਜੋ ਮਾਂ ਸੁਣਦੀ ਹੈ ਉਹ ਬੱਚਾ ਅੰਦਰ ਸੁਣ ਰਿਹਾ ਹੈ, ਜੋ ਮਾਂ ਬੋਲਦੀ ਹੈ ਉਹ ਵੀ ਬੱਚਾ ਸੁਣ ਰਿਹਾ ਹੈ, ਜੋ ਮਾਂ ਖਾਂਦੀ ਹੈ ਉਹ ਬੱਚੇ ਨੂੰ ਖਾਧਾ ਭੋਜਨ ਪ੍ਰਾਪਤ ਹੁੰਦਾ ਹੈ। ਇਸ ਕਰਕੇ ਜਦੋਂ ਬੱਚੇ ਦੀ ਪਰਵਰਿਸ਼ ਹੋਣੀ ਆਰੰਭ ਹੋ ਜਾਂਦੀ ਹੈ ਸਰੀਰ ਦੇ ਅੰਦਰ, ਮਾਂ ਦੇ ਸੁਭਾਅ ਦਾ, ਮਾਂ ਦੇ ਖਾਣ ਪੀਣ ਪਹਿਨਣ ਦਾ, ਮਾਂ ਦੇ ਸੁਣਨ ਦਾ ਇਹ ਬੱਚੇ 'ਤੇ ਬੜਾ ਅਸਰ ਪੈਂਦਾ ਹੈ। ਜਦੋਂ ਕੌਰਵਾਂ ਪਾਂਡਵਾਂ ਦਾ ਯੁੱਧ ਹੋਇਆ, ਉਸ ਯੁੱਧ ਦੇ ਵਿੱਚ ਕੌਰਵਾਂ ਨੇ, ਦੁਰਯੋਧਨ ਉਹਨਾਂ ਨੇ, ਭਾਵ ਜਿਹੜਾ ਸ਼ੁਕਰਾਚਾਰੀਆ ਤੇ ਇਹਨਾਂ ਵੱਲੋਂ ਇੱਕ ਚਾਲ ਚੱਲੀ ਗਈ ਕਿ ਵੈਸੇ ਹੀ ਜਿੱਤਦੇ ਜਾ ਰਹੇ ਨੇ ਪੰਜੇ ਪਾਂਡਵ, ਕਿਉਂ ਕ੍ਰਿਸ਼ਨ ਭਗਵਾਨ ਉਹਨਾਂ ਨਾਲ ਹੈ, ਆਪਾਂ ਕੀ ਤਰੀਕਾ ਕਰੀਏ ਇਹਨਾਂ ਨੂੰ ਹਰਾਉਣ ਦਾ। ਤਾਂ ਇਹਨਾਂ ਨੇ, ਕਿਉਂਕਿ ਇਹ ਸਾਰੇ ਇਕੱਠੇ ਹੋਏ ਹੋਏ ਸਨ, ਜਿਹਦੇ ਵਿੱਚ ਭੀਸ਼ਮ ਪਿਤਾਮਾ ਵੀ ਸੀ, ਸ਼ੁਕਰਾਚਾਰੀਆ ਵੀ ਸੀ ਤੇ ਸ਼ਕੁਨੀ ਇਹਨਾਂ ਦਾ ਮਾਮਾ ਵੀ ਨਾਲ ਸੀ, ਕਰਨ ਵੀ ਨਾਲ ਸੀ, ਜਿਹੜਾ ਮਹਾਨ ਯੋਧਾ ਕਹਾਉਂਦਾ ਸੀ ਉਸ ਸਮੇਂ। ਇਹਨਾਂ ਸਾਰਿਆਂ ਨੇ ਰਲ ਕੇ ਕਹਿਣ ਲੱਗੇ ਵੀ ਚੱਕਰਵਿਊਹ ਕਿਲ੍ਹੇ ਦੀ ਰਚਨਾ ਕਰਦੇ ਆ, ਚੱਕਰਵਿਊਹ।
ਪੁਰਾਣੇ ਸਮੇਂ ਇੱਕ ਇਹ ਵਿੱਦਿਆ ਹੁੰਦੀ ਸੀ ਸ਼ਸਤਰ ਸ਼ਸਤਰਾਂ ਦੀ। ਫੌਜ ਦੇ ਨਾਲ ਇਹ ਕਿਲ੍ਹਾ ਰਚਿਆ ਜਾਂਦਾ ਸੀ, ਫੌਜ ਦੇ ਨਾਲ, ਕੋਈ ਕੰਧਾਂ ਨਹੀਂ ਸੀ ਕੱਢੀਆਂ ਜਾਂਦੀਆਂ, ਫੌਜਾਂ ਹੀ ਇਸ ਤਰੀਕੇ ਨਾਲ ਖੜਾਈਆਂ ਜਾਂਦੀਆਂ ਸੀ। ਉਹਨਾਂ ਫੌਜਾਂ ਦੇ ਵਿੱਚ ਦੀ ਜਾ ਕੇ ਫੇਰ ਜਾ ਕੇ ਅਸਲੀ ਟਿਕਾਣੇ 'ਤੇ ਜਾ ਕੇ ਜਿਹੜਾ ਚੱਕਰਵਿਊਹ ਦਾ ਕਿਲ੍ਹਾ ਰਚਣ ਵਾਲਾ ਹੁੰਦਾ ਹੈ, ਉਹਦੇ 'ਤੇ ਜਾ ਕੇ ਵਾਰ ਕਰਨਾ ਹੁੰਦਾ ਸੀ। ਇਹਦੇ ਸੱਤ ਦਰਵਾਜ਼ੇ ਮੰਨੇ ਜਾਂਦੇ ਨੇ। ਕੀ ਕੀਤਾ, ਆਪੋ ਆਪਣੀਆਂ ਡਿਊਟੀਆਂ ਲੱਗੀਆਂ ਸਾਰਿਆਂ ਦੀਆਂ। ਦੁਰਯੋਧਨ ਕ੍ਰਿਸ਼ਨ ਭਗਵਾਨ ਨੂੰ ਲੈ ਕੇ ਅਰਜਨ ਦੇ ਨਾਲ ਲੜਦਾ ਲੜਦਾ ਬੜੀ ਦੂਰ ਪਿੱਛੇ ਨਿਕਲ ਜਾਂਦਾ ਹੈ। ਇਧਰੋਂ ਇਹਨਾਂ ਵੱਲੋਂ ਚੱਕਰਵਿਊਹ ਦਾ ਕਿਲ੍ਹਾ ਰਚ ਕੇ, ਕਿਉਂਕਿ ਜਿਹੜਾ ਧਰਮ ਯੁਧਿਸ਼ਠਰ ਸੀ ਇਹ ਫੌਜਾਂ ਦਾ ਜਰਨੈਲ ਸੀ ਇਧਰ ਪਾਂਡਵਾਂ ਵੱਲ, ਇਹਦੇ ਕੋਲ ਸੁਨੇਹਾ ਭੇਜ ਦਿੱਤਾ ਜਾਂਦਾ ਹੈ ਕਿ ਅਸੀਂ ਆਪਣੇ ਕਿਲ੍ਹੇ ਦੀ ਰਚਨਾ ਕਰ ਲਈ ਹੈ, ਕੋਈ ਵੀ ਜਰਨੈਲ ਇਹ ਚੱਕਰਵਿਊਹ ਦਾ ਕਿਲ੍ਹਾ ਤੋੜਨ ਵਾਸਤੇ ਆਵੇ। ਇਹ ਪਤਾ ਸੀ ਸਾਰਿਆਂ ਨੂੰ ਕਿ ਇਹ ਕਿਲ੍ਹੇ ਨੂੰ ਹੋਰ ਕੋਈ ਨਹੀਂ ਤੋੜ ਸਕਦਾ, ਇਕੱਲੇ ਹੀ ਅਰਜਨ ਇਹ ਵਿੱਦਿਆ ਜਾਣਦਾ ਸੀ। ਅਰਜਨ ਨੂੰ ਜੰਗ ਲੜਦੇ ਲੜਦੇ ਦੂਰ ਲੈ ਗਏ ਸਨ। ਉਸ ਸਮੇਂ ਕਚਹਿਰੀ ਦੇ ਵਿੱਚ ਜਦੋਂ ਦੁਰਯੋਧਨ ਧਰਮ ਯੁਧਿਸ਼ਠਰ ਨੇ ਇਹ ਗੱਲ ਕਹੀ, ਧ੍ਰਿਤ ਧ੍ਰਿਤਰਾਸ਼ਟਰ ਨੇ, ਕਿ ਭਾਈ ਚੱਕਰਵਿਊਹ ਦਾ ਕਿਲ੍ਹਾ ਤੋੜਨ ਵਾਸਤੇ ਕੌਣ ਜਾਊ? ਸਾਰੇ ਚੁੱਪ ਕਰਕੇ। ਅਭਿਮਨੂ ਚੌਦਾਂ ਸਾਲ ਦਾ ਸੀ ਉਸ ਸਮੇਂ, ਅਭਿਮਨੂ ਅਰਜਨ ਦਾ ਪੁੱਤਰ। ਜਦੋਂ ਸਾਰੇ ਚੁੱਪ ਕਰੇ ਖੜੇ ਦੇਖੇ, ਨਾ ਕੋਈ ਉੱਠਿਆ, ਤਾਂ ਉੱਠ ਕੇ ਖੜਾ ਹੋ ਗਿਆ, ਕਹਿਣ ਲੱਗਿਆ, ਤਾਇਆ ਜੀ ਮੈਨੂੰ ਆਗਿਆ ਦਿਓ, ਮੈਂ ਕਿਲ੍ਹਾ ਤੋੜ ਦਿਆਂਗਾ। ਤਾਂ ਉਸ ਸਮੇਂ ਧਰਮ ਯੁਧਿਸ਼ਠਰ ਕਹਿਣ ਲੱਗਿਆ, ਧਰਮ ਪੁੱਤਰ ਵੀ ਇਹਨੂੰ ਕਹਿੰਦੇ ਹੁੰਦੇ ਸੀ, ਕਹਿੰਦੇ ਤੂੰ ਕਿਵੇਂ ਕਿਲ੍ਹਾ ਤੋੜ ਦੇਂਗਾ? ਕਹਿੰਦਾ ਮੈਂ ਛੇ ਦਰਵਾਜ਼ਿਆਂ ਤੱਕ ਜਾਣਦਾ, ਛੇ ਦਰਵਾਜ਼ਿਆਂ ਤੱਕ। ਤੂੰ ਕਿਵੇਂ ਜਾਣਦਾ? ਤੈਨੂੰ ਅਜੇ ਤੇਰੇ ਪਿਤਾ ਨੇ ਇੰਨੀ ਵਿੱਦਿਆ ਤਾਂ ਸਿਖਾਈ ਨਹੀਂ। ਕਹਿਣ ਲੱਗੇ ਉਸ ਸਮੇਂ ਅਜੇ ਮੈਂ ਮਾਂ ਦੇ ਉਦਰ ਵਿੱਚ ਸੀ, ਮੇਰੀ ਮਾਂ ਨੇ ਸੁਭੱਦਰਾ ਨੇ ਕਿਹਾ ਸੀ ਕਿ ਜਿਹੜਾ ਚੱਕਰਵਿਊਹ ਦਾ ਕਿਲ੍ਹਾ ਕਿਵੇਂ ਰਚਦੇ ਹੋ, ਉਹਦੀ ਮੈਨੂੰ ਇਹ ਸਾਰੀ ਵਿਉਂਤ ਸੁਣਾਓ। ਮੇਰੇ ਪਿਤਾ ਜੀ ਜਦੋਂ ਸੁਣਾ ਰਹੇ ਸੀ, ਰਾਤ ਦਾ ਸਮਾਂ ਸੀ, ਛੇ ਦਰਵਾਜ਼ਿਆਂ ਤੱਕ ਸਾਰੀ ਵਿੱਦਿਆ ਸੁਣਾਈ ਤੇ ਮੈਂ ਸਾਰੀ ਸੁਣੀ ਹੋਈ ਹੈ, ਮੇਰੇ ਯਾਦ ਹੈ। ਪਰ ਜਦੋਂ ਸੱਤਵੇਂ ਦਰਵਾਜ਼ੇ ਦੀ ਗੱਲ ਸੁਣਾ ਰਹੇ ਸੀ, ਉਦੋਂ ਮੇਰੀ ਮਾਂ ਨੂੰ ਨੀਂਦ ਆ ਗਈ, ਮਾਂ ਨੂੰ ਨੀਂਦ ਆ ਗਈ, ਮੈਂ ਵੀ ਸੌਂ ਗਿਆ।
ਵੀ ਸੱਤਵਾਂ ਦਰਵਾਜ਼ਾ ਨਹੀਂ ਮੈਂ ਤੋੜਨ ਜਾਣਦਾ। ਭੀਮ ਉੱਠ ਕੇ ਖੜਾ ਹੋ ਗਿਆ, ਕਹਿੰਦਾ ਸੱਤਵਾਂ ਤਾਂ ਆਪਾਂ ਧੱਕੇ ਨਾਲ ਤੋੜ ਦਿਆਂਗੇ, ਤੂੰ ਕਿਹੜਾ ਚੱਲ ਸਹੀ। ਇਸ ਕਰਕੇ ਅਭਿਮਨਿਊ ਨੂੰ ਫਿਰ ਇਹਨਾਂ ਨੇ ਜਦੋਂ ਛੇ ਦਰਵਾਜ਼ੇ ਤੋੜਤੇ, ਸੱਤਵੇਂ ਦਰਵਾਜ਼ੇ 'ਚ ਜਾਂਦਿਆਂ ਸਮੇਂ ਭੀਮ ਸੈਨ ਵੀ ਇਹ ਸਾਰੇ ਇਹਦੇ ਨਾਲ ਦੇ ਸੂਰਮੇ ਪਿੱਛੇ ਰਹਿ ਗਏ, ਉੱਥੇ ਤੱਕ ਇਕੱਲਾ ਹੀ ਰਹਿ ਗਿਆ। ਦੁਰਯੋਧਨ ਨੇ, ਕਰਨ ਨੇ, ਅਸ਼ਵੱਥਾਮਾ ਨੇ, ਇਹਨਾਂ ਚਾਰ ਪੰਜ ਜਣਿਆਂ ਸੁਕਨ ਚਾਰ ਪੰਜ ਜਣਿਆਂ ਨੇ ਇਕੱਠੇ ਹੋ ਕੇ ਫਿਰ ਇਹਨੂੰ ਕਤਲ ਕੀਤਾ ਸੀ, ਮਾਰਿਆ ਸੀ ਅਭਿਮਨਿਊ ਨੂੰ। ਇਹ ਇਹਨਾਂ ਨੇ ਫਿਰ ਉੱਥੇ ਸੱਤਵੇਂ ਦਰਵਾਜ਼ੇ 'ਚ ਮਾਰਤਾ ਸੀ, ਉਹ ਵੀ ਧੋਖੇ ਦੇ ਨਾਲ। ਸੋ ਇਸ ਕਰਕੇ ਵੀ ਮਾਂ ਦੇ ਉਦਰ ਦੇ ਵਿੱਚ ਵੀ ਬੱਚੇ ਨੂੰ ਉਹ ਗੱਲਾਂ ਸੁਣ ਰਹੀਆਂ ਹੁੰਦੀਆਂ ਨੇ ਜੋ ਮਾਂ ਸੁਣ ਰਹੀ ਹੈ। ਜਦੋਂ ਸ਼ਿਵਜੀ ਭਗਵਾਨ ਨੇ ਦ੍ਰੋਪਦੀ ਨੂੰ ਅਮਰ ਕਥਾ ਸੁਣਾਈ ਸੀ, ਅਮਰ ਕਥਾ, ਆਂਡੇ ਦੇ ਵਿੱਚ ਸੁਖਦੇਵ ਸੀ, ਉਸ ਕਰਕੇ ਉਹਦਾ ਨਾਮ ਸੁਖ ਨਾਮ ਤੋਤੇ ਦਾ ਹੈ। ਜਿਸ ਬਿਰਛ ਦੇ ਥੱਲੇ ਬੈਠੀ ਕਥਾ ਸੁਣਾ ਰਹੇ ਸੀ ਮਾਨ ਸਰੋਵਰ ਦੇ ਕਿਨਾਰੇ ਤੇ, ਦ੍ਰੋਪਦੀ ਸੁਣ ਰਹੀ ਸੀ। ਇਹ ਤੋਤੇ ਦੀ ਖੁੱਡ ਸੀ ਨਾਲ, ਖੁੱਡ ਦੇ ਵਿੱਚ ਇਹ ਬੈਠਾ ਆਂਡੇ ਦੇ ਵਿੱਚ ਸੀ। ਤਾਂ ਜਦੋਂ ਕਥਾ ਹੋ ਰਹੀ ਸੀ ਤਾਂ ਦ੍ਰੋਪਦੀ ਨੂੰ ਵੀ ਨੀਂਦ ਆ ਗਈ, ਇਹਦਾ ਆਂਡਾ ਫੁੱਟ ਗਿਆ, ਇਹ ਸੁਣ ਰਿਹਾ ਸੀ। ਇਹਨੇ ਫਿਰ ਹੰਗਾਰਾ ਭਰਨਾ ਸ਼ੁਰੂ ਕਰ ਦਿੱਤਾ ਸੀ। ਜਦੋਂ ਹੰਗਾਰਾ ਭਰ ਰਿਹਾ ਸੀ, ਜਦੋਂ ਸ਼ਿਵ ਜੀ ਨੇ ਦੇਖਿਆ ਬੜੀ ਲੰਮਾ ਸਮਾਂ ਹੋ ਗਿਆ, ਤਾਂ ਆਵਾਜ਼ ਤਾਂ ਇੱਧਰੋਂ ਆਉਂਦੀ ਹੈ, ਦ੍ਰੋਪਦੀ ਸੁੱਤੀ ਪਈ ਹੈ। ਸ਼ਿਵ ਜੀ ਉੱਠ ਕੇ ਕਹਿਣ ਲੱਗਾ, ਤੂੰ ਕੌਣ? ਕਹਿੰਦਾ ਮੈਂ ਇੱਕ ਤੋਤੇ ਦਾ ਬੱਚਾ। ਉਹਨੂੰ ਗੁੱਸਾ ਆਇਆ ਵੀ ਇਹਨੂੰ ਮਾਰ ਦਿਆਂ, ਉਹ ਉੱਡ ਗਿਆ। ਇਸ ਕਰਕੇ ਉਹ ਦੇਖੋ ਆਂਡੇ ਦੇ ਵਿੱਚ ਵੀ ਉਹਨੂੰ ਕਥਾ ਸੁਣ ਰਹੀ ਸੀ। ਭਾਵ ਕਿ ਜਿਹੜਾ ਗਰਭ ਹੈ, ਗਰਭ ਦੇ ਅੰਦਰ ਬੱਚਾ ਜਦੋਂ ਸੰਪੂਰਨ ਹੋ ਜਾਂਦਾ ਹੈ, ਤਕਰੀਬਨ ਛੇਵੇਂ ਮਹੀਨੇ ਜਾ ਕੇ ਬੱਚਿਆਂ ਦਾ ਸਾਰਾ ਸਰੀਰ ਤਿਆਰ ਬਰ ਤਿਆਰ ਹੋ ਜਾਂਦਾ ਹੈ। ਜਿਹੜੀ ਆਤਮਾ ਹੈ ਉਹਨੂੰ ਸੋਝੀ ਆ ਜਾਂਦੀ ਹੈ ਛੇਵੇਂ ਮਹੀਨੇ ਜਾ ਕੇ ਸਰੀਰ ਦੇ ਅੰਦਰ। ਤਾਂ ਉਸ ਸਮੇਂ ਇਹਨੂੰ ਫਿਰ ਸਾਰੀਆਂ ਗੱਲਾਂ ਸੁਣਦਾ ਹੈ, ਸਾਰੀਆਂ ਗੱਲਾਂ ਕੈਚ ਕਰਦਾ ਹੈ। ਅੱਜ ਦਾ ਜਿਹੜਾ ਸਮਾਂ ਤਾਂ ਹੀ ਇੰਨਾ ਚੰਚਲ ਹੈ। ਬੱਚੇ ਕਿਉਂ ਇੰਨੇ ਚੰਚਲ ਨੇ? ਇੱਕ ਬੱਚਾ ਹੀ ਨਹੀਂ ਪਾਲਿਆ ਜਾਂਦਾ ਹੈ, ਕਿਉਂਕਿ ਅੱਜ ਮਾਵਾਂ ਦਾ ਸੁਣਨਾ, ਮਾਵਾਂ ਦਾ ਖਾਣਾ ਹੀ ਐਸਾ ਹੋ ਗਿਆ। ਰੱਬ ਦੀ ਗੱਲ ਨਹੀਂ ਕੋਈ ਸੁਣਨੀ, ਸਾਰਾ ਦਿਨ ਟੈਲੀਵਿਜ਼ਨ ਘਰੇ ਚੱਲਦੇ ਨੇ, ਅਸ਼ਲੀਲ ਗੱਲਾਂ ਚੱਲਦੀਆਂ ਨੇ, ਉਧਰ ਉਧਰ ਹੀ ਸੁਭਾਅ ਚੁਗਲੀਆਂ ਹੋ ਰਹੀਆਂ ਨੇ, ਨਿੰਦਿਆ ਹੋ ਰਹੀ ਹੈ। ਉਹਦਾ ਅਸਰ ਬੱਚਿਆਂ 'ਤੇ ਪੈਂਦਾ। ਬੱਚੇ ਜਨਮ ਲੈਂਦੇ ਨੇ, ਇੱਕ ਛਿਨ ਵੀ ਟਿਕਦੇ ਨਹੀਂ ਹਨ। ਅੱਗੇ ਮਾਵਾਂ ਚਾਰ ਚਾਰ, ਪੰਜ ਪੰਜ, ਛੇ ਛੇ, ਸੱਤ ਸੱਤ ਬੱਚਿਆਂ ਨੂੰ ਪਾਲ ਦਿੰਦੀਆਂ ਸੀ ਇਕੱਲੀਆਂ ਹੀ। ਘਰ ਦਾ ਕੰਮ ਵੀ ਸਾਰਾ ਕਰਦੀਆਂ ਸੀ, ਰੋਟੀ ਪਾਣੀ ਬਣਾ ਕੇ ਖੇਤਾਂ 'ਚ ਵੀ ਦੇ ਕੇ ਆਉਣਾ ਪੈਂਦਾ ਸੀ, ਕਿੰਨਾ ਕੰਮ ਕਰਦੀਆਂ ਸੀ। ਹੁਣ ਬੱਚੇ ਹੀ ਨਹੀਂ ਇਕੱਲਾ ਸਮਝਦਾ।
ਕਿਉਂਕਿ ਜਦੋਂ ਆਪ ਚੰਚਲ ਹਾਂ ਤਾਂ ਬੱਚੇ ਵੀ ਚੰਚਲ ਨੇ, ਉਹ ਟਿਕਦੇ ਹੀ ਨਹੀਂ ਹਨ। ਸਾਰੇ ਘਰਦਿਆਂ ਨੂੰ ਵਕਤ ਪਾ ਰੱਖਦਾ ਨਿੱਕਾ ਜਿਹਾ ਜਵਾਕ, ਦੇਖਦੇ ਹਾਂ ਆਪਾਂ। ਸੋ ਇਸ ਕਰਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਾਣੀ ਦੇ ਵਿੱਚ ਇਹ ਬਚਨ ਕੀਤਾ ਹੈ ਕਿ ਜੇ ਮਾਂ ਆਪਣੇ ਬੱਚੇ ਨੂੰ ਸਤ ਧਰਮੀ, ਰੱਬ ਦਾ ਪਿਆਰਾ ਜਾਂ ਰੱਬ ਦੇ ਨਾਲ ਜੁੜਨ ਵਾਲਾ ਜਾਂ ਇਸ ਤਰ੍ਹਾਂ ਦਾ ਜਨਮ ਨਹੀਂ ਦੇ ਸਕਦੀ, ਉਹਨੂੰ ਕੀ ਲੋੜ ਪਈ ਸੀ ਸੰਸਾਰ ਦੇ ਵਿੱਚ ਐਸੇ ਬੱਚੇ ਪੈਦਾ ਕਰਨ ਦੀ ਜਿਹੜੇ ਸੰਸਾਰ ਦੇ ਵਿੱਚ ਵਿਗਾੜ ਪੈਦਾ ਕਰਦੇ ਹਨ, ਲੜਾਈਆਂ ਕਰਦੇ ਨੇ, ਝਗੜੇ ਕਰਦੇ ਨੇ, ਲੋਕਾਂ ਨੂੰ ਠੱਗਦੇ ਨੇ, ਮਾਰਦੇ ਨੇ। ਇਹੋ ਜਿਹੇ ਬੱਚੇ ਨਹੀਂ ਪੈਦਾ ਕਰਨੇ ਚਾਹੀਦੇ। ਮਹਾਰਾਜ ਤਿਨ ਮਾਤ ਕੀਜੈ ਹਰ ਬਾਂਝਾ, ਤੁਲਸੀ ਜੀ ਨੇ ਵੀ ਆਖਿਆ, ਜਨਨੀ ਜਨੈ ਤਾਂ ਭਗਤ ਜਨ, ਕੈ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੈ ਨੂਰ। ਕਿਉਂ ਆਪਣਾ ਨੂਰ ਗਵਾਉਂਦੀ ਹੈ ਮਾਂ? ਉਹਨੂੰ ਜਨਮ ਨਹੀਂ ਸੀ ਦੇਣਾ ਚਾਹੀਦਾ ਜੇ ਉਹਦਾ ਪੁੱਤਰ ਨਾਮ ਨਹੀਂ ਜਪਦਾ ਹੈ। ਕਬੀਰ ਜੀ ਨੇ ਵੀ ਬੜੇ ਪਿਆਰੇ ਬਚਨ ਕੀਤੇ ਨੇ। ਉਹ ਕਹਿੰਦੇ ਨੇ ਵੀ ਜੇ ਅਗਰ ਮਾਂ ਰੱਬ ਦੇ ਪਿਆਰੇ ਨੂੰ ਜਨਮ ਨਹੀਂ ਦੇ ਸਕਦੀ, ਵਿਧਵਾ ਕਸ ਨਾ ਭਈ ਮਹਿਤਾਰੀ, ਜੈ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨਾ ਭਈ ਮਹਿਤਾਰੀ। ਇੱਥੇ ਕਬੀਰ ਜੀ ਨੇ ਇਹ ਕਿਹਾ ਵੀ ਉਹਦਾ ਪਤੀਓ ਮਰ ਜਾਣਾ ਚਾਹੀਦਾ, ਵਿਧਵਾ ਹੋ ਜਾਵੇ। ਮਾਂ ਨੂੰ ਭਾਵ ਕਿ ਬਾਪ ਨੂੰ ਵੀ ਕਿਹਾ, ਉਹ ਜਿਹੇ ਬਾਪ ਨੂੰ ਇਹ ਮਰ ਜਾਣਾ ਚਾਹੀਦਾ। ਆਪਣੇ ਘਰੇ ਪੁੱਤਰ ਜਨਮ ਤੋਂ ਪਹਿਲਾਂ ਹੀ ਪਤਨੀ ਨੂੰ ਵਿਧਵਾ ਕਰ ਦੇਵੇ, ਮਰ ਜਾਵੇ, ਜੇ ਰੱਬ ਦਾ ਪਿਆਰਾ ਨਹੀਂ ਜਨਮ ਜਨਮ ਦੇਣਾ ਹੈ। ਸੋ ਇਸ ਕਰਕੇ ਮਹਾਰਾਜ ਕਹਿੰਦੇ ਇਹ ਮਾਂ ਨੂੰ ਤਾਂ ਹੀ ਉਲਾਂਭਾ ਹੈ। ਮਾਂ ਇੱਕ ਪਹਿਲਾ ਗੁਰੂ ਹੈ, ਗੁਰਦੇਵ ਮਾਤਾ। ਇਸ ਕਰਕੇ ਜਿਹੜਾ ਪਹਿਲਾ ਗੁਰੂ ਹੁੰਦਾ ਹੈ ਉਹਦਾ ਫਰਜ਼ ਬਣਦਾ ਹੈ ਕਿ ਉਹਨੂੰ ਸਹੀ ਤਰੀਕੇ ਨਾਲ ਉਹਦੀ ਪਰਵਰਿਸ਼ ਕਰਨੀ, ਸਤ ਧਰਮੀ ਬਣਾਉਣਾ, ਸੱਚ ਬੋਲਣਾ ਸਿਖਾਉਣਾ, ਸੱਚ ਦੇ ਰਾਹ 'ਤੇ ਤੋਰਨਾ। ਤੇ ਸਾਡਾ ਜਿਹੜਾ ਸੰਸਾਰ ਦੇ ਵਿੱਚ ਸਾਡਾ ਸੁਭਾਅ ਹੈ, ਅਸੀਂ ਵੀ ਬਚਪਨ 'ਚ ਦੇਖਦੇ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਬੱਚੇ ਨੂੰ ਝੂਠ ਬੋਲਣਾ ਅਸੀਂ ਸਿਖਾਉਂਦੇ ਹਾਂ ਘਰ ਦੇ ਵਿੱਚ। ਇਹ ਸਾਡੀ ਸਾਰਿਆਂ ਦੀ ਫਿਤਰਤ ਹੈ। ਇਹ ਨਹੀਂ ਕਿ ਜਾਣ ਕੇ, ਬਸ ਆਪ ਅੰਦਰ ਬੈਠੇ ਹੁੰਦੇ ਆ, ਬਾਹਰ ਕੋਈ ਆਵਾਜ਼ ਦਿੰਦਾ, ਬੱਚੇ ਨੂੰ ਕਹਿਣਗੇ ਜਾ ਕੇ ਕਹਿ ਦੇ ਤੇਰਾ ਬਾਪ ਉਰੇ ਨਹੀਂ ਹੈਗਾ। ਉਹ ਬੱਚਾ ਉੱਥੋਂ ਹੀ ਸਿੱਖਣਾ ਸ਼ੁਰੂ ਹੋ ਜਾਂਦਾ। ਸੋ ਇਸ ਕਰਕੇ ਇਹ ਛੋਟੀਆਂ ਛੋਟੀਆਂ ਗੱਲਾਂ ਨੇ, ਇਹੀ ਬੱਚਿਆਂ 'ਤੇ ਜੀਵਨ ਦੇ ਅਸਰ ਪਾਉਂਦੀਆਂ ਨੇ। ਜੇ ਸੱਚ ਬੋਲੀਏ, ਬੱਚਿਆਂ ਦੇ ਨਾਲ ਸੱਚ ਨਾਲ ਰਹੀਏ, ਤਾਂ ਬੱਚਿਆਂ ਦਾ ਜੀਵਨ ਬੜਾ ਸੱਚਾ ਹੁੰਦਾ ਹੈ। ਬਾਹਰ ਦੇਖਦੇ ਹਾਂ ਅਸੀਂ ਕਦੇ ਵੀ ਅੰਗਰੇਜ਼ ਲੋਕ ਇਸ ਤਰ੍ਹਾਂ ਦੀ ਗੱਲ ਨਹੀਂ ਕਰਦੇ, ਬੱਚਿਆਂ ਨੂੰ ਝੂਠ ਬੋਲਣਾ ਨਹੀਂ ਸਿਖਾਉਂਦੇ ਹਨ, ਉਹ ਸੱਚ ਬੋਲਣਾ ਸਿਖਾਉਂਦੇ ਨੇ।
ਇਸੇ ਕਰਕੇ ਉਹਨਾਂ ਲੋਕਾਂ ਦੇ ਵਿੱਚ ਅੱਜ ਵੀ ਸੱਚ ਹੈ। ਠੀਕ ਹੈ, ਉਹਨਾਂ ਦਾ ਪੱਛਮੀ ਸੱਭਿਅਤਾ ਹੈ, ਬਾਕੀ ਕਰਮ ਉਹਨਾਂ ਦੇ ਸਾਡੇ ਨਾਲੋਂ ਬੜੇ ਵੱਖਰੇ ਨੇ, ਪਰ ਸਾਡੇ ਨਾਲੋਂ ਸਭ ਤੋਂ ਵਧੀਆ ਗੱਲ ਉਹਨਾਂ ਲੋਕਾਂ 'ਚ ਕੀ ਹੈ? ਸੱਚ ਬੋਲਣ ਦੀ ਹੈ, ਹੇਰਾ ਫੇਰੀ ਦੀ ਨਹੀਂ ਹੈ, ਠੱਗੀ ਕਰਨ ਦੀ ਨਹੀਂ ਹੈ। ਜਿਹੜੀਆਂ ਗੱਲਾਂ ਸੱਚੀਆਂ ਤੁਹਾਡੇ ਸਾਹਮਣੇ ਕਹਿ ਦੇਣੀਆਂ ਨੇ ਉਹਨਾਂ ਨੇ, ਇਹ ਉਹਨਾਂ ਦੇ ਵਿੱਚ ਇਹ ਬਹੁਤ ਵੱਡਾ ਗੁਣ ਹੈ ਅੰਗਰੇਜ਼ਾਂ ਦੇ ਵਿੱਚ। ਸਾਡੇ ਵਿੱਚ ਉਹ ਲੋਕ ਉਹ ਨਹੀਂ ਹੈ, ਸਾਡੇ ਕਿਸੇ ਕਿਸੇ ਭਾਗਾਂ ਵਾਲੇ ਦੇ ਕਰਮਾਂ 'ਚ ਹੈ। ਇਸ ਕਰਕੇ ਮਹਾਰਾਜ ਨੇ ਉਲਾਂਭਾ ਦਿੱਤਾ ਹੈ, ਹਰ ਹਰ ਦੇਹ ਫਿਰ ਹਰ ਪਾਤਸ਼ਾਹ ਬਖਸ਼ਿਸ਼ ਕਰਦੇ ਹਨ। ਤਿਨ ਸੁੰਨੀ ਦੇਹ ਫਿਰੈ ਬਿਨ ਨਾਵੈ, ਹੋਈ ਖਪ ਖਪ ਮੂਏ ਇਕ ਰਾਂਝਾ। ਉਹਨਾਂ ਦਾ ਸਰੀਰ ਦੇਹੀ ਨਾਮ ਤੋਂ ਬਿਨਾਂ ਸੁੰਨੀ ਹੋ ਕੇ ਸੰਸਾਰ ਦੇ ਵਿੱਚ ਵਿਚਰਦੇ ਨੇ, ਖੱਪ ਖੱਪ ਕੇ, ਕਰਿਜ ਕਰਿਜ ਕੇ। ਆ ਕਿੰਨਾ ਕੁਛ ਜਦੋਂ ਆਪਾਂ ਹੁਣ ਦੇਖਦੇ ਹਾਂ, ਪਹਿਲਾਂ ਨਾਲੋਂ ਕਿੰਨੇ ਲੜਾਈਆਂ ਝਗੜੇ, ਕਿੰਨਾ ਕੁਛ ਹੋ ਰਿਹਾ। ਮਾੜੀ ਜਿਹੀ ਗੱਲ 'ਤੇ ਹੀ ਬੰਦੇ ਨੂੰ ਮਾਰ ਦਿੰਦੇ ਨੇ। ਇਉਂ ਕਰਿਜ ਕਰਿਜ ਕੇ ਫਿਰ ਜੇਲ੍ਹਾਂ 'ਚ ਫਿਰਦੇ ਨੇ, ਦੁਖੀ ਹੁੰਦੇ ਨੇ, ਖੱਪ ਖੱਪ ਕੇ ਮਰ ਜਾਂਦੇ ਹਨ। ਮੇਰੇ ਮਨ ਜਪ ਰਾਮ ਨਾਮ ਹਰ ਬਾਂਝਾ, ਤਾਂ ਤੇ ਮੇਰੇ ਮਨ ਵਾਹਿਗੁਰੂ ਦੇ ਨਾਮ ਦਾ ਜਪ ਕਰ ਜਿਹੜਾ ਤੇਰਾ ਅੰਦਰ ਹੀ ਹੈ। ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਗੁਰੂ ਗਿਆਨ ਦਿਓ ਮਨ ਸਮਝਾ। ਮਹਾਰਾਜ ਕਹਿੰਦੇ ਹਰੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਸਾਡੇ ਤੇ ਕਿਰਪਾ ਕੀਤੀ ਹੈ, ਸਾਨੂੰ ਗਿਆਨ ਦੀ ਬਖਸ਼ਿਸ਼ ਕੀਤੀ ਹੈ। ਗੁਰੂ ਨੇ ਸਾਨੂੰ ਗਿਆਨ ਬਖਸ਼ਿਆ, ਗਿਆਨ ਦੇ ਨਾਲ ਸਾਡਾ ਮਨ ਸਮਝ ਗਿਆ ਹੈ। ਸਮਝਿਆ ਹੋਇਆ ਮਨ ਉਸ ਵਾਹਿਗੁਰੂ ਦੀ ਭਗਤੀ ਕਰਦਾ ਹੈ। ਰਹਾਉ ਅਰਥ ਭਾਵ ਵਿਸਰਾਮ ਚਿੰਨ੍ਹ। ਹਰ ਕੀਰਤ ਕਲ ਜੁਗ ਪਦ ਊਤਮ, ਹਰ ਪਾਈਐ ਸਤਿਗੁਰ ਮਾਂਝਾ। ਮਹਾਰਾਜ ਕਹਿੰਦੇ ਵਾਹਿਗੁਰੂ ਦੀ ਕੀਰਤੀ, ਵਾਹਿਗੁਰੂ ਦਾ ਕੀਰਤਨ ਕਰਨਾ, ਜਸ ਕਰਨਾ ਹੀ ਕਲਯੁਗ ਦੇ ਵਿੱਚ ਉੱਤਮ ਹੈ। ਇਹ ਗੁਰੂ ਦੇ ਕੋਲੋਂ ਸਾਨੂੰ ਪ੍ਰਾਪਤ ਹੁੰਦਾ ਹੈ। ਆਪਾਂ ਕਿੰਨਿਆਂ ਵੱਡਿਆਂ ਭਾਗਾਂ ਵਾਲੇ ਹਾਂ, ਗੁਰੂ ਦੇ ਚਰਨਾਂ 'ਚ ਕੀਰਤਨ ਕਰਦੇ ਹਾਂ, ਕੀਰਤਨ ਸੁਣਦੇ ਹਾਂ, ਬੈਠਦੇ ਹਾਂ ਗੁਰੂ ਕੀ ਗੋਦ ਵਿੱਚ। ਹਉ ਬਲਿਹਾਰੀ ਸਤਿਗੁਰ ਆਪਣੇ, ਜਿਨ ਗੁਪਤ ਨਾਮ ਪਰਗਾਂਝਾ। ਮੈਂ ਆਪਣੇ ਸਤਿਗੁਰਾਂ ਤੋਂ ਬਲਿਹਾਰ ਬਲਿਹਾਰ ਜਾਂਦਾ ਹਾਂ। ਮੇਰੇ ਹਿਰਦੇ ਅੰਦਰ ਜਿਹੜਾ ਨਾਮ ਗੁਪਤ ਪਿਆ ਸੀ ਉਹ ਪ੍ਰਗਟ ਕਰ ਦਿੱਤਾ ਹੈ। ਹੈ ਵੀ ਸੱਚ ਹੈ, ਸਾਧ ਸੰਗਤ, ਨਾਮ ਆਪਣੇ ਸਾਰਿਆਂ ਦੇ ਹਿਰਦੇ ਵਿੱਚ ਹੈ, ਪਰ ਉਦੋਂ ਪ੍ਰਗਟ ਹੁੰਦਾ ਜਦੋਂ ਅਸੀਂ ਵਾਹਿਗੁਰੂ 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 ਉੱਠਦਿਆਂ, ਬਹਿੰਦਿਆਂ, ਤੁਰਦਿਆਂ, ਫਿਰਦਿਆਂ ਹਰ ਸਮੇਂ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਜਾਂਗੇ, ਫਿਰ ਅੰਦਰੋਂ ਪ੍ਰਗਟ ਹੋ ਜਾਂਦਾ ਹੈ। ਦਰਸ਼ਨ ਸਾਧ ਮਿਲਿਓ ਬੜ ਭਾਗੀ, ਸਭ ਕਿਲਬਿਖ ਗਏ ਗਵਾਂਝਾ। ਵੱਡਿਆਂ ਭਾਗਾਂ ਕਰਕੇ ਰੱਬ ਦੇ ਪਿਆਰਿਆਂ ਦਾ, ਉਹਨਾਂ ਗੁਰਮੁਖਾਂ ਦਾ ਜਿਹੜੇ ਨਾਮ ਦੇ ਰਸੀਏ ਨੇ, ਸੰਗਤ ਹੋ ਸੰਗਤ ਹੋਵੇ, ਉਹਨਾਂ ਦੇ ਦਰਸ਼ਨ ਹੋਣ, ਗੁਰੂ ਦੇ ਦੀਦਾਰ ਹੋਣ। ਦੀਦਾਰ ਕਰਨ ਦੇ ਨਾਲ ਸਾਰੇ ਪਾਪਾਂ ਦਾ ਨਾਸ ਹੋ ਜਾਂਦਾ ਹੈ। ਸਤਿਗੁਰ ਸਹੁ ਪਾਇਆ ਬੜ ਦਾਣਾ, ਹਰ ਕੀਏ ਬਹੁ ਗੁਣ ਸਾਂਝਾ। ਜਦੋਂ ਵੱਡਾ ਦਾਨਾ ਸਤਿਗੁਰੂ ਪ੍ਰਾਪਤ ਕਰ ਲਿਆ, ਗੁਰੂ ਦੇ ਨਾਲ ਮਿਲਾਪ ਹੋਇਆ, ਤਾਂ ਗੁਰੂ ਦੇ ਮਿਲਾਪ ਨਾਲ ਗੁਣਾਂ ਦੀ ਸਾਂਝ ਪੈ ਗਈ। ਉਹ ਸਾਰੇ ਗੁਣ ਹਿਰਦੇ 'ਚ ਵਸ ਗਏ ਜਿਹੜੇ ਵਾਹਿਗੁਰੂ ਦੇ ਗੁਣ ਹਨ। ਜਿਨ ਕੋ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਮਾਂਝਾ। ਜਿਨ੍ਹਾਂ ਦੇ ਉੱਤੇ ਜਗਤ ਦਾ ਮਾਲਕ ਮੇਰਾ ਵਾਹਿਗੁਰੂ ਕਿਰਪਾ ਕਰ ਦਿੰਦਾ ਹੈ, ਉਹੀ ਆਪਣੇ ਹਿਰਦੇ ਦੇ ਅੰਦਰ ਵਾਹਿਗੁਰੂ ਦੇ ਨਾਮ ਨੂੰ ਧਾਰਨ ਕਰਦੇ ਨੇ, ਸਿਮਰਨ ਕਰਦੇ ਨੇ। ਗੁਰੂ ਦੀ ਕਿਰਪਾ ਹੁੰਦੀ ਹੈ, ਵਾਹਿਗੁਰੂ ਦੀ ਬਖਸ਼ਿਸ਼ ਹੁੰਦੀ ਹੈ, ਮਾਤਾ ਪਿਤਾ ਦੀ ਕਿਰਪਾ ਹੋ ਜਾਂਦੀ ਹੈ, ਫਿਰ ਨਾਮ ਹਿਰਦੇ 'ਚ ਵਸ ਜਾਂਦਾ ਹੈ। ਬਾਬਾ ਫਰੀਦ ਜੀਆਂ ਦੇ ਉੱਤੇ ਉਹਨਾਂ ਦੀ ਮਾਤਾ ਜੀਆਂ ਨੇ ਕਿਰਪਾ ਕੀਤੀ। ਦੇਖੋ ਕਿੱਡੇ ਵੱਡੇ ਭਗਤ ਹੋਏ, ਬਾਣੀ ਦੇ ਵਿੱਚ ਕਿੰਨੇ ਪਿਆਰ ਭਰੇ ਸ਼ਲੋਕ ਨੇ ਬਾਬਾ ਫਰੀਦ ਜੀਆਂ ਦੇ। ਉਹਨਾਂ ਦੀ ਮਾਤਾ ਨੇ ਲਗਨ ਲਾਈ ਸੀ ਨਾ, ਧਰਮ ਰਾਏ ਦਰ ਕਾਗਦ ਫਾਰੀ, ਜਨ ਨਾਨਕ ਲੇਖਾ ਸਮਝਾ। ਫਿਰ ਉਹਨਾਂ ਦੇ ਕਾਗਜ਼ ਜਿਹੜੇ ਸਾਡੇ ਕੀਤੇ ਹੋਏ ਕਰਮਾਂ ਦੀ ਬਹੀ ਧਰਮਰਾਜ ਦੀ ਕਚਹਿਰੀ ਵਿੱਚ ਪਈ ਹੈ, ਜਿੱਥੇ ਕਹਿੰਦੇ ਧਰਮ ਰਾਏ ਜਬ ਲੇਖਾ ਮੰਗੈ ਬਾਕੀ ਲਿਖਸੀ ਭਾਰੀ। ਉਹ ਧਰਮਰਾਜ ਦੇ ਕਚਹਿਰੀ ਦੇ ਵਿੱਚ ਪਈਆਂ ਹੋਈਆਂ ਬਹੀਆਂ, ਪਏ ਹੋਏ ਲੇਖੇ ਦੇ ਕਾਗਜ਼ ਸਾਰੇ ਪਾਟ ਜਾਂਦੇ ਨੇ। ਜਨ ਨਾਨਕ ਲੇਖਾ ਸਮਝਾ, ਸਤਿਗੁਰੂ ਮਹਾਰਾਜ ਕਥਨ ਕਰਦੇ ਨੇ, ਫਿਰ ਉਹ ਲੇਖਾ, ਉਹ ਹਿਸਾਬ ਕਿਤਾਬ ਮੇਰਾ ਵਾਹਿਗੁਰੂ ਸਮਝ ਲੈਂਦਾ ਹੈ। ਨਾਨਕ ਜਿਨ ਕੋ ਸਤਿਗੁਰ ਮਿਲਿਆ ਤਿਨ ਕਾ ਲੇਖਾ ਨਿਬੜਿਆ, ਉਹਨਾਂ ਦਾ ਲੇਖਾ ਨਿਬੜ ਜਾਂਦਾ। ਧਰਮ ਰਾਏ ਅਬ ਕਹਾਂ ਕਰੇਗੋ, ਜੋ ਫਾਟਿਓ ਸਗਲੋ ਲੇਖਾ, ਉਹ ਸਾਰਾ ਹੀ ਲੇਖਾ ਪਾਟ ਜਾਂਦਾ ਹੈ। ਜਦੋਂ ਅਸੀਂ ਗੁਰੂ ਵਾਲੇ ਬਣ ਕੇ ਮਾਤਾ ਦੇ ਉਪਦੇਸ਼ ਨਾਲ ਪ੍ਰਭੂ ਭਗਤੀ ਕਰਦੇ ਹਾਂ, ਹਿਰਦੇ 'ਚ ਨਾਮ ਵਸ ਜਾਂਦਾ ਹੈ, ਤਾਂ ਜੀਵਨ ਸਫਲਾ ਹੋ ਕੇ ਆਉਣ ਵਾਲੇ ਜਨਮ ਮਰਨ ਤੋਂ ਸਦਾ ਵਾਸਤੇ ਮੁਕਤ ਹੋ ਜਾਂਦੇ ਹਾਂ। ਇਹ ਸੰਸਾਰ ਦੇ ਵਿੱਚ ਦੁੱਖਾਂ ਤੋਂ ਸਦਾ ਵਾਸਤੇ ਰਹਿਤ ਹੋ ਜਾਂਦੇ ਹਾਂ। ਮਹਾਰਾਜ ਤਦੇ ਕਹਿੰਦੇ ਨੇ, ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵੋ ਸੂਖ ਘਨੇਰੇ। ਨਾਮ ਜਪੀਏ, ਲਾਹਾ ਲੈ ਕੇ ਵਡਭਾਗੇ ਹੋਈਏ, ਹੋਈਆਂ ਭੁੱਲਾਂ ਮਾਫ ਕਰਨੀਆਂ, ਫਤਿਹ ਪ੍ਰਵਾਨ ਕਰਨੀ। ਜਿਨ ਕੋ ਕਿਰਪਾ ਕਰੀ ਜਗ ਜੀਵਨ, ਹਰਿ ਉਰ ਧਾਰਿਓ ਮਨ ਮਾਂਝਾ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।